ਸੀ ਉਹ?
ਇਹ 30 ਜੂਨ ਦੀ ਘਟਨਾ ਹੈ। ਸੰਜੇ ਨਗਰ ਦੇ ਵਿੱਚ ਕੁਝ ਲੜਕਿਆਂ ਨੇ ਇੱਕ ਬੂਟਾ ਨਾਮ ਦੇ ਵਿਅਕਤੀ ਨੂੰ ਇਹਦੇ ਸੱਟਾਂ ਮਾਰੀਆਂ ਸੀਗੀਆਂ। ਉਸ ਘਟਨਾ ਦੀ ਜਿਹੜੀ ਹੈ ਵੀਡੀਓ ਜਿਹੜੀ ਹੈ ਵਾਇਰਲ ਹੋ ਗਈ ਸੀਗੀ ਸੋਸ਼ਲ ਮੀਡੀਆ ਦੇ ਉੱਪਰ। ਸੋ ਉਸ ਸੰਬੰਧ ਦੇ ਵਿੱਚ ਥਾਣਾ ਕਨਾਲ ਕਲੋਨੀ ਦੇ ਵਿੱਚ 109 number FIR under section 109, 115, 118, 351 BNS ਦਰਜ ਰਜਿਸਟਰ ਕੀਤੀ ਗਈ ਸੀਗੀ। ਮੁਕੱਦਮਾ ਦੀ ਤਫਤੀਸ਼ ਦੌਰਾਨ ਪਹਿਲਾਂ ਗੰਜਾ ਨਾਮ ਦਾ ਇੱਕ ਵਿਅਕਤੀ ਸੀਗਾ ਜੋ ਇਸ ਘਟਨਾ ਦੇ ਵਿੱਚ ਸ਼ਾਮਲ ਸੀਗਾ, ਦੋਸ਼ੀ ਸੀਗਾ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ 3 ਤਰੀਕ ਨੂੰ। ਮਿਤੀ 4 ਤਰੀਕ ਨੂੰ ਬਾਕੀ ਜਿਹੜੇ ਵਿਨੇ, ਪ੍ਰਿੰਸ, ਅਭਿਸ਼ੇਕ ਤੇ ਨਾਲ ਇੱਕ ਹੋਰ ਇਹਨਾਂ ਦਾ ਸਾਥੀ, ਚਾਰ ਦੋਸ਼ੀ ਕੱਲ੍ਹ ਗ੍ਰਿਫਤਾਰ ਕਰ ਲਏ ਗਏ ਨੇ। ਟੋਟਲ ਹੁਣ ਤੱਕ ਇਹਦੇ ਵਿੱਚ ਪੰਜ ਦੋਸ਼ੀਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਇਹਨਾਂ ਦੇ ਕੋਲੋਂ ਇੱਕ ਜਿਹੜੀ ਹੈ ਲੋਹੇ ਦੀ ਗਰਾਰੀ ਜਿਹੜੇ ਇਹਨਾਂ ਨੇ ਯੂਜ਼ ਕੀਤੀ ਸੀਗੀ ਉਸ ਦੇ ਵਿੱਚ ਵਾਰਦਾਤ ਦੇ ਵਿੱਚ, ਉਹ ਰਿਕਵਰ ਕਰ ਲਈ ਗਈ ਹੈ। ਬਾਕੀ ਜਿਹੜੇ ਦੋਸ਼ੀ ਰਹਿੰਦੇ ਉਹਨਾਂ ਦੀ ਗ੍ਰਿਫਤਾਰੀ ਵਾਸਤੇ ਵੀ ਪੁਲਿਸ ਵੱਲੋਂ ਰੇਡਾਂ ਕੀਤੀਆਂ ਜਾ ਰਹੀਆਂ ਨੇ। ਬਿਲਕੁਲ ਐਸਐਸਪੀ ਸਾਹਿਬ ਬਠਿੰਡਾ ਦੇ ਗਾਈਡੈਂਸ ਦੇ ਵਿੱਚ ਬਠਿੰਡਾ ਪੁਲਿਸ ਵੱਲੋਂ ਕਲੀਅਰ ਕੱਟ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਵੀ ਬੰਦੇ ਇਦਾਂ ਦੀ ਕਿਸੇ ਘਟਨਾ ਦੇ ਵਿੱਚ ਸ਼ਾਮਲ ਹੋਣਗੇ ਜਾਂ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਵਜ੍ਹਾ ਰੰਜਿਸ਼ ਕੀ ਸੀ ਇਹਦੇ ਪਿੱਛੇ?
ਇਹਦੇ ਵਿੱਚ ਬੂਟਾ ਨਾਲ ਪਹਿਲਾਂ, ਜਿਹੜਾ ਬੂਟਾ ਨਾਮ ਦਾ ਵਿਅਕਤੀ ਹੈ, ਅਭਿਸ਼ੇਕ ਨਾਲ ਪਹਿਲਾਂ ਇਹਨਾਂ ਦੀ ਲੜਾਈ ਹੋਈ ਸੀਗੀ। ਉਸ ਦਿਨ ਇਹ ਸਾਰੇ ਇਕੱਠੇ ਹੋਏ ਸੀਗੇ। ਇਕੱਠੇ ਹੋ ਕੇ ਇਹਨਾਂ ਨੇ ਇੱਕ ਪਲਾਨ ਬਣਾਇਆ ਕਿ ਬੂਟੇ ਨੂੰ ਜਿਹੜੀਆਂ ਹੈਗੀਆਂ ਅੱਜ ਜਾ ਕੇ ਘੇਰ ਕੇ ਸੱਟਾਂ ਮਾਰਨੀਆਂ ਨੇ। ਉਸੇ ਸਬੰਧ ਦੇ ਵਿੱਚ ਜਾ ਕੇ ਇਹ ਇਹਨਾਂ ਨੇ ਸੰਜੇ ਨਗਰ ਜਾ ਕੇ ਉਹਦੇ 'ਤੇ ਹਮਲਾ ਕੀਤਾ ਸੀਗਾ।